ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਦੇ ਵਿੱਚ ਜੋਤ ਜਗਾਉਣ ਦੇ ਕੀ ਕੀ ਫਾਇਦੇ ਹਨ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਘਰ ਦੇ ਵਿੱਚ ਜੋਤ ਜਗਾਉਣ ਲਈ ਕਿਉਂ ਕਹਿੰਦੇ ਸਨ? ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣ ਲੈਣਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕੋਈ ਗੁਰੂ ਦੀ ਬਾਣੀ ਦੇ ਨਾਲ ਜੁੜ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਘਰ ਦੇ ਵਿੱਚ ਜੋਤ ਜਗਾਉਣਾ ਕਿਉਂ ਜ਼ਰੂਰੀ ਹੈ, ਸਾਧ ਸੰਗਤ ਜੀ, ਇਸ ਬਾਰੇ ਮਹਾਂਪੁਰਸ਼ ਕਿਉਂ ਦੱਸਦੇ ਹਨ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜਿਹੜੇ ਪੁੱਛਦੇ ਹਨ ਕਿ ਘਰ ਦੇ ਵਿੱਚ ਜੋਤ ਲਗਾਉਣਾ ਚਾਹੀਦੀ ਹੈ ਕਿ ਨਹੀਂ ਚਾਹੀਦੀ। ਸਾਧ ਸੰਗਤ ਜੀ, ਸਾਨੂੰ ਘਰ ਦੇ ਵਿੱਚ ਜੋਤ ਲਗਾਉਣੀ ਚਾਹੀਦੀ ਹੈ। ਸਾਧ ਸੰਗਤ ਜੀ, ਇਸ ਬਾਰੇ ਲੋਕ ਇਸ ਕਰਕੇ ਪੁੱਛਦੇ ਹਨ ਕਿਉਂਕਿ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਪ੍ਰਚਾਰ, ਸਾਧ ਸੰਗਤ ਜੀ, ਜੋ ਕਲਯੁਗ ਦੀ ਦੁਨੀਆ ਹੈ ਨਾ ਸਾਧ ਸੰਗਤ ਜੀ, ਕਲਯੁਗ ਦਾ ਦੂਸਰਾ ਰੂਪ ਹੈ। ਸਾਧ ਸੰਗਤ ਜੀ, ਜਿਹੜੇ ਭੁੱਲੇ ਭਟਕੇ ਹੋਏ ਲੋਕ ਹਨ ਸਾਧ ਸੰਗਤ ਜੀ, ਉਹ ਇਸ ਬਾਰੇ ਪੁੱਛਦੇ ਹੀ ਹਨ। ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਲੋਕ ਅਕਸਰ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ। ਸਾਧ ਸੰਗਤ ਜੀ, ਤੁਸੀਂ ਇਹ ਗੱਲ ਨੂੰ ਆਪ ਹੀ ਚੈੱਕ ਕਰ ਲੈਣਾ। ਸਾਧ ਸੰਗਤ ਜੀ, ਕਈ ਲੋਕ ਆਪਣੇ ਘਰ ਵਿੱਚ ਦੇਸੀ ਘਿਓ ਦੀ ਜੋਤ ਲਗਾਉਂਦੇ ਹਨ ਸਾਧ ਸੰਗਤ ਜੀ, ਪਰ ਉਹਨਾਂ ਦੇ ਵਿੱਚੋਂ ਕਈ ਲੋਕ ਇੱਦਾਂ ਦੇ ਹੁੰਦੇ ਹਨ ਜਿਹੜੇ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਸਾਧ ਸੰਗਤ ਜੀ, ਜੇ ਕੋਈ ਉਹਨਾਂ ਨੂੰ ਇੱਕ ਵਾਰ ਕਹਿ ਦੇਵੇ ਘਰ ਦੇ ਵਿੱਚ ਜੋਤ ਨਾ ਲਗਾਇਆ ਕਰ, ਇਸ ਦੇ ਨਾਲ ਕੁਛ ਨਹੀਂ ਹੋਣਾ।
ਸਾਧ ਸੰਗਤ ਜੀ, ਉਹ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਮਨ ਵੀ ਭਟਕਾ ਲੈਂਦੇ ਹਨ, ਉਹਨਾਂ ਦਾ ਮਨ ਵੀ ਭਟਕਣ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਉਹ ਘਰ ਵਿੱਚ ਜੋਤ ਲਗਾਉਣੀ ਬੰਦ ਕਰ ਦਿੰਦੇ ਹਨ। ਸਾਧ ਸੰਗਤ ਜੀ, ਜਦੋਂ ਜੋਤ ਲਗਾਉਣੀ ਬੰਦ ਕਰ ਦਿੰਦੇ ਹਨ ਤਾਂ ਸਾਧ ਸੰਗਤ ਜੀ, ਉਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ ਸਾਧ ਸੰਗਤ ਜੀ, ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਆਉਂਦੀਆਂ। ਸਾਧ ਸੰਗਤ ਜੀ, ਉਹਨਾਂ ਦਾ ਕੰਮਕਾਰ ਵੀ ਦਿਨੋਂ ਦਿਨ ਡਾਊਨ ਹੋ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਖੁਦ ਇੱਦਾਂ ਦੇ ਬਹੁਤ ਲੋਕਾਂ ਨੂੰ ਜਾਣਦੇ ਹਾਂ ਸਾਧ ਸੰਗਤ ਜੀ, ਜਿਹੜੇ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਘਰ ਦਾ ਬੇੜਾ ਗਰਕ ਕਰ ਲੈਂਦੇ ਹਨ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਮਾੜੀਆਂ ਸ਼ਕਤੀਆਂ ਪ੍ਰਵੇਸ਼ ਕਰ ਜਾਂਦੀਆਂ ਹਨ। ਸਾਧ ਸੰਗਤ ਜੀ, ਕਿਸੇ ਵੇਲੇ ਤੇ ਉਹਨਾਂ ਦੇ ਵਿੱਚ ਵੀ ਪ੍ਰਵੇਸ਼ ਕਰ ਜਾਂਦੀਆਂ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇੱਕ ਇੱਕ ਦੀ ਅੱਜ ਕਥਾ ਦੱਸਾਂਗੇ ਤੁਹਾਨੂੰ। ਸਾਧ ਸੰਗਤ ਜੀ, ਇਹ ਹੱਡ ਬੀਤੀ ਘਟਨਾ ਹੈ। ਸਾਧ ਸੰਗਤ ਜੀ, ਉਹ ਹਰ ਰੋਜ਼ ਡਾਕਟਰਾਂ ਦੇ ਹੀ ਤੁਰੇ ਰਹਿੰਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਇੱਕ ਫਤਿਹਗੜ੍ਹ ਸਾਹਿਬ ਜੋ ਸਰਹੰਦ ਦੇ ਕੋਲ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਸਾਧ ਸੰਗਤ ਜੀ, ਉਸ ਧਰਤੀ 'ਤੇ ਸਾਧ ਸੰਗਤ ਜੀ ਇੱਕ ਬੰਦਾ ਬਹੁਤ ਵੱਡੇ ਅਹੁਦੇ 'ਤੇ ਸੀ। ਸਾਧ ਸੰਗਤ ਜੀ, ਉਹ ਵਾਰ-ਵਾਰ ਕਹਿੰਦਾ ਰਹਿੰਦਾ ਸੀ ਕਿ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਵਿੱਚ ਐਵੇਂ ਹੀ ਜੋਤ ਜਗਦੀ ਰਹਿੰਦੀ ਹੈ। ਸਾਧ ਸੰਗਤ ਜੀ, ਉਸ ਜੋਤ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਜਦੋਂ ਉਹ ਇਸ ਤਰ੍ਹਾਂ ਵਾਰ-ਵਾਰ ਕਹਿੰਦਾ ਰਿਹਾ ਸਾਧ ਸੰਗਤ ਜੀ, ਤਾਂ ਪਾਠੀਆਂ ਨੇ ਕਿਹਾ, ਸਾਧ ਸੰਗਤ ਜੀ, ਉੱਥੇ ਦੇ ਸੇਵਾਦਾਰ ਨੇ ਕਿਹਾ ਕਿ ਤੂੰ ਸਾਨੂੰ ਕੀ ਕਹਿੰਦਾ ਹੈ ਭਾਈ, ਤੂੰ ਵੀ ਤੇ ਇੱਥੇ ਹੀ ਰਹਿੰਦਾ ਹੈ, ਤੂੰ ਆਪ ਹੀ ਜਾ ਕੇ ਜੋਤ ਨੂੰ ਬੰਦ ਕਰ ਦੇ। ਸਾਧ ਸੰਗਤ ਜੀ, ਉਹ ਬਹੁਤ ਵੱਡੇ ਅਹੁਦੇ 'ਤੇ ਸੀ ਬੰਦਾ। ਸਾਧ ਸੰਗਤ ਜੀ, ਉਸਨੇ ਇੱਕ ਦਿਨ ਉਸਦੇ ਜਦੋਂ ਕਹਿੰਦੇ ਆ ਨਾ ਕਿ ਦਿਮਾਗ ਦੀ ਜਦੋਂ ਦਿਮਾਗ ਚੱਲਣਾ ਬੰਦ ਹੋ ਜਾਵੇ ਸਾਧ ਸੰਗਤ ਜੀ, ਤਾਂ ਬੰਦਾ ਗਲਤ ਕੰਮ ਕਰਦਾ ਹੈ। ਸਾਧ ਸੰਗਤ ਜੀ, ਤਾਂ ਇੱਕ ਦਿਨ ਇੱਦਾਂ ਹੀ ਸਾਧ ਸੰਗਤ ਜੀ ਉਹਨੇ ਜਾ ਕੇ ਬੁਰਜ ਦੀ ਜੋਤ ਬੁਝਾ ਦਿੱਤੀ। ਸਾਧ ਸੰਗਤ ਜੀ, ਜਦੋਂ ਉਹ ਬੰਦਾ ਜੋਤ ਨੂੰ ਵਧਾ ਦਿੱਤੀ, ਸਾਧ ਸੰਗਤ ਜੀ, ਜਦੋਂ ਉਹ ਆਪਣੇ ਘਰ ਵਾਪਿਸ ਗਿਆ, ਸਾਧ ਸੰਗਤ ਜੀ, ਜਿਹੜੀ ਉਸਦੀ ਘਰ ਵਾਲੀ ਸੀ ਸਾਧ ਸੰਗਤ ਜੀ, ਉਹ ਜਾਂਦਿਆਂ ਨੂੰ ਬੇਹੋਸ਼ ਪਈ ਸੀ। ਸਾਧ ਸੰਗਤ ਜੀ, ਉਹ ਆਪਣੀ ਘਰ ਵਾਲੀ ਨੂੰ ਪੀਜੀਆਈ ਲੈ ਗਿਆ। ਸਾਧ ਸੰਗਤ ਜੀ, ਉਸਦੀ ਘਰ ਵਾਲੀ ਦੀ ਬਿਮਾਰੀ ਦੀ ਵੀ ਕੁਝ ਸਮਝ ਨਹੀਂ ਆ ਰਹੀ ਸੀ। ਸਾਧ ਸੰਗਤ ਜੀ, ਡਾਕਟਰਾਂ ਨੇ ਵੀ ਬਹੁਤ ਇਲਾਜ ਕੀਤਾ, ਪਰ ਉਸਨੂੰ ਡਾਕਟਰਾਂ ਨੂੰ ਵੀ ਉਸਦੀ ਬਿਮਾਰੀ ਦੀ ਸਮਝ ਨਹੀਂ ਆਈ। ਸਾਧ ਸੰਗਤ ਜੀ, ਉਹ ਬੰਦਾ ਆਪਣੀ ਘਰ ਵਾਲੀ ਨੂੰ ਲੈ ਕੇ ਬਹੁਤ ਸਾਰੇ ਹਸਪਤਾਲਾਂ ਵਿੱਚ ਤੁਰਿਆ ਫਿਰਦਾ ਰਿਹਾ। ਸਾਧ ਸੰਗਤ ਜੀ, ਪਰ ਉਸਦੀ ਘਰ ਵਾਲੀ ਠੀਕ ਨਾ ਹੋਈ। ਸਾਧ ਸੰਗਤ ਜੀ, ਫਿਰ ਉਹ ਥੱਕ ਹਾਰ ਕੇ ਬੈਠ ਗਿਆ। ਸਾਧ ਸੰਗਤ ਜੀ, ਫਿਰ ਉਸਨੇ ਸੇਵਾਦਾਰ ਨੂੰ ਪੁੱਛਿਆ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ, ਮੇਰੀ ਘਰ ਵਾਲੀ ਠੀਕ ਹੀ ਨਹੀਂ ਹੋ ਰਹੀ। ਤਾਂ ਸਾਧ ਸੰਗਤ ਜੀ, ਡਾਕਟਰਾਂ ਨੂੰ ਵੀ ਬਹੁਤ ਕੁਝ ਦਿਖਾ ਲਿਆ, ਪਰ ਕਿਸੇ ਨੂੰ ਕੁਝ ਸਮਝ ਨਹੀਂ ਆ ਰਹੀ, ਪਤਾ ਨਹੀਂ ਉਸਨੂੰ ਕੀ ਹੋ ਗਿਆ ਹੈ। ਸਾਧ ਸੰਗਤ ਜੀ, ਫਿਰ ਉਹਨਾਂ ਸੇਵਾਦਾਰਾਂ ਨੇ ਜਵਾਬ ਦਿੱਤਾ ਕਿ ਤੂੰ ਜਿਹੜੀ ਫਤਿਹਗੜ੍ਹ ਸਾਹਿਬ ਦੀ ਜੋਤ ਬੁਝਾਈ ਸੀ, ਉਸ ਕਰਕੇ ਹੀ ਸਭ ਕੁਝ ਵਾਪਰ ਰਿਹਾ ਹੈ ਤੇਰੇ ਨਾਲ। ਸਾਧ ਸੰਗਤ ਜੀ, ਜਿਸ ਕਰਕੇ ਤੇਰੀ ਘਰ ਵਾਲੀ ਦੀ ਜੋਤ ਹੁਣ ਬੁਝ ਜਾਣੀ ਹੈ। ਸਾਧ ਸੰਗਤ ਜੀ, ਉਹ ਡਰ ਗਿਆ ਬਹੁਤ ਜ਼ਿਆਦਾ। ਸਾਧ ਸੰਗਤ ਜੀ, ਫਿਰ ਉਹ ਬੰਦਾ ਕਹਿਣ ਲੱਗਾ ਸਾਧ ਸੰਗਤ ਜੀ ਕਿ ਤੂੰ ਇੱਦਾਂ ਕਰ, ਤੂੰ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚਲੇ ਜਾ, ਉਹ ਤੈਨੂੰ ਦੱਸਣਗੇ ਕਿ ਹੁਣ ਤੇਰੀ ਘਰ ਵਾਲੀ ਕਿਵੇਂ ਠੀਕ ਹੋਵੇਗੀ। ਸਾਧ ਸੰਗਤ ਜੀ, ਤਾਂ ਉਹ ਮਹਾਂਪੁਰਸ਼ਾਂ ਜੀ ਦੇ ਕੋਲ ਚਲਾ ਗਿਆ ਹੰਸਾਲੀ ਸਾਹਿਬ। ਸਾਧ ਸੰਗਤ ਜੀ, ਉਸਨੇ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਮੇਰੀ ਘਰ ਵਾਲੀ ਬਹੁਤ ਬਿਮਾਰ ਹੈ, ਡਾਕਟਰਾਂ ਨੂੰ ਵੀ ਉਸ ਦੀ ਬਿਮਾਰੀ ਦਾ ਹੱਲ ਨਹੀਂ ਲੱਭ ਰਿਹਾ ਹੈ ਕਿ ਉਸ ਨੂੰ ਕਿਹੜੀ ਬਿਮਾਰੀ ਹੈ। ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਦੱਸਿਆ, ਭਾਈ ਭਾਈ ਇੱਕ ਕੰਮ ਕਰ, ਤੂੰ ਬਹੁਤ ਵੱਡੀ ਗਲਤੀ ਕੀਤੀ ਹੈ, ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਜੋਤ ਜਗਦੀ ਹੈ ਤੂੰ ਉਹ ਬੁਝਾ ਦਿੱਤੀ, ਤੇਰੇ ਨਾਲ ਤੇ ਮਾੜਾ ਹੋਣਾ ਹੀ ਹੈ। ਜੇ ਤੂੰ ਆਪਣੀ ਭੁੱਲ ਬਖਸ਼ਾਉਣੀ ਚਾਹੁੰਦਾ ਵਾ ਤਾਂ ਤੂੰ ਫਤਿਹਗੜ੍ਹ ਸਾਹਿਬ ਜਾ ਕੇ ਜੋਤ ਜਗਾ। ਸਾਧ ਸੰਗਤ ਜੀ, ਉਸਨੇ ਆਪਣੇ ਭਰਾ ਨੂੰ ਕਹਿ ਦਿੱਤਾ ਕਿ ਤੂੰ ਜਾ ਜਾ ਕੇ ਜੋਤ ਜਗਾ ਆ ਉੱਥੇ। ਸਾਧ ਸੰਗਤ ਜੀ, ਪਰ ਮਹਾਂਪੁਰਸ਼ਾਂ ਨੇ ਉਸ ਨੂੰ ਕਿਹਾ ਸੀ ਕਿ ਤੂੰ ਜੋਤ ਜਗਾ ਕੇ ਆਉਣੀ, ਜਿਨ੍ਹਾਂ ਹੱਥਾਂ ਨਾਲ ਤੂੰ ਜੋਤ ਬੁਝਾਈ ਹੈ ਤੂੰ ਉਸੇ ਹੱਥਾਂ ਨਾਲ ਹੀ ਜੋਤ ਜਗਾਉਣੀ ਹੈ। ਮਹਾਂਪੁਰਸ਼ਾਂ ਜੀ ਨੇ ਇਹ ਵੀ ਕਿਹਾ ਸੀ, ਭਾਈ ਤੂੰ ਪੰਜ ਪਿਆਰਿਆਂ ਨੂੰ ਨਾਲ ਲੈ ਕੇ ਜਾਣਾ ਹੈ, ਪਹਿਲਾਂ ਗੁਰੂ ਸਾਹਿਬ ਜੀ ਤੋਂ ਅੱਗੇ ਅਰਦਾਸ ਕਰਕੇ ਮਾਫੀ ਮੰਗਣੀ ਹੈ ਸਾਧ ਸੰਗਤ ਜੀ, ਫਿਰ ਗੁਰੂ ਸਾਹਿਬ ਕਿਰਪਾ ਕਰਨਗੇ। ਸਾਧ ਸੰਗਤ ਜੀ, ਫਿਰ ਉਸ ਬੰਦੇ ਨੇ ਇਸ ਤਰ੍ਹਾਂ ਹੀ ਕੀਤਾ।
ਸਾਧ ਸੰਗਤ ਜੀ, ਉਹ ਪੰਜ ਪਿਆਰਿਆਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਅੱਗੇ ਜਾ ਕੇ ਅਰਦਾਸ ਕੀਤੀ ਤੇ ਮਾਫੀ ਮੰਗੀ। ਸਾਧ ਸੰਗਤ ਜੀ, ਫਿਰ ਉਸ ਜੋਤ ਨੂੰ ਆਪਣੇ ਹੱਥਾਂ ਦੇ ਨਾਲ ਫਿਰ ਜਗਾਇਆ। ਸਾਧ ਸੰਗਤ ਜੀ, ਜਦੋਂ ਉਹ ਬੰਦਾ ਜੋਤ ਜਗਾ ਕੇ ਵਾਪਿਸ ਆਪਣੀ ਘਰਵਾਲੀ ਕੋਲ ਆਇਆ ਘਰੇ, ਤਾਂ ਸਾਧ ਸੰਗਤ ਜੀ, ਉਸਦੇ ਘਰ ਵਾਲੀ ਪਹਿਲਾਂ ਹੀ ਉੱਠ ਕੇ ਬੈਠੀ ਹੋਈ ਸੀ। ਸਾਧ ਸੰਗਤ ਜੀ, ਉਸਦੀ ਘਰਵਾਲੀ ਨੇ ਕਿਹਾ ਕਿ ਮੈਂ ਹੁਣ ਠੀਕ ਹਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਉਸ ਵੱਡੇ ਅਹੁਦੇ ਵਾਲੇ ਬੰਦੇ ਦੀ ਅਕਲ ਟਿਕਾਣੇ ਆ ਗਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਫਿਰ ਬਾਬਾ ਜੀ ਦੇ ਕੋਲ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਕੋਲ ਗਿਆ। ਸਾਧ ਸੰਗਤ ਜੀ, ਉਸਨੇ ਦੱਸਿਆ ਕਿ ਬਾਬਾ ਜੀ, ਮੇਰੀ ਘਰਵਾਲੀ ਠੀਕ ਹੋ ਗਈ ਹੈ। ਸਾਧ ਸੰਗਤ ਜੀ, ਤਾਂ ਬਾਬਾ ਜੀ ਨੇ ਉਸਨੂੰ ਵਚਨ ਕੀਤੇ, ਭਾਈ ਅੱਜ ਤੋਂ ਬਾਅਦ ਕਦੇ ਇੱਦਾਂ ਦੀ ਗਲਤੀ ਨਾ ਕਰੀ। ਸਾਧ ਸੰਗਤ ਜੀ, ਜਿਸ ਜੋਤ ਬਾਰੇ ਅਜੇ ਬਹੁਤ ਹੀ ਵਿਚਾਰ ਹਨ ਕਿ ਜਿਹੜਾ ਵੀ ਇਸ ਜੋਤ ਨੂੰ ਬੁਝਾਵੇਗਾ ਤਾਂ ਕੀ ਕਿਹਾ ਜਾਂਦਾ ਹੈ, ਤਾਂ ਉਸ ਦੀਆਂ ਸਾਰੀਆਂ ਹੀ ਜੋਤਾਂ ਬੁਝ ਜਾਂਦੀਆਂ ਹਨ। ਸਾਧ ਸੰਗਤ ਜੀ, ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋਤ ਲਗਾਉਣ ਨਾਲ ਕੀ ਹੁੰਦਾ ਹੈ। ਜਿੱਥੇ ਜੋਤ ਜਗਦੀ ਹੈ ਤਾਂ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਸਾਧ ਸੰਗਤ ਜੀ, ਤਾਂ ਸੰਤ ਮਹਾਂਪੁਰਸ਼ਾਂ ਜੀ ਨੇ ਉਸ ਨੂੰ ਵਚਨ ਕੀਤੇ, ਭਾਈ ਜੇ ਤੂੰ ਆਪਣੇ ਪਰਿਵਾਰ ਦੀ ਤੰਦਰੁਸਤੀ ਚਾਹੁੰਦਾ ਹੈ ਤਾਂ ਤੂੰ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਇਆ ਕਰ। ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਨੂੰ ਸਵੇਰੇ ਦੇਸੀ ਘਿਓ ਦੀ ਜੋਤ ਜਗਾਉਣ ਲਈ ਕਿਹਾ। ਸਾਧ ਸੰਗਤ ਜੀ, ਕਿਉਂਕਿ ਜਿਹੜੇ ਗੁਰੂ ਸਾਹਿਬਾਨਾਂ ਨਾਲ ਸਿੰਘ ਸ਼ਹੀਦ ਹੋਏ ਹਨ, ਸਾਧ ਸੰਗਤ ਜੀ, ਉਸ ਉਹ ਸਵਾ ਲੱਖ ਸ਼ਹੀਦ ਹਨ, ਜਿਨ੍ਹਾਂ ਦੀ ਖੁਰਾਕ ਦੇਖ ਕੇ ਅਤੇ ਜੋਤ ਦੀ ਖੁਸ਼ਬੂ ਨਾਲ ਹੀ ਸਾਧ ਸੰਗਤ ਜੀ, ਜਿੱਥੇ ਜੇ ਦੇਸੀ ਘਿਓ ਦੀ ਜੋਤ ਜਗਦੀ ਹੈ ਨਾ, ਉੱਥੇ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ। ਸਾਧ ਸੰਗਤ ਜੀ, ਤਾਂ ਮਹਾਂਪੁਰਸ਼ਾਂ ਨੇ ਕਿਹਾ, ਭਾਈ ਭਾਈ ਜਿੱਥੇ ਦੇਸੀ ਘਿਓ ਦੀ ਜੋਤ ਜਗਦੀ ਹੈ ਉੱਥੇ ਕੋਈ ਵੀ ਮਾੜੀ ਚੀਜ਼ ਘਰ ਨਹੀਂ ਪ੍ਰਵੇਸ਼ ਹੁੰਦੀ ਅਤੇ ਘਰ ਪਰਿਵਾਰ ਦੀ ਤੰਦਰੁਸਤੀ ਬਣੀ ਰਹਿੰਦੀ। ਸਾਧ ਸੰਗਤ ਜੀ, ਅਤੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਹਨ, ਕਿਉਂਕਿ ਉੱਥੇ ਜਿੱਥੇ ਸ਼ਹੀਦ ਸਿੰਘ ਹਰ ਟਾਈਮ ਜਿੱਥੇ ਦੇਸੀ ਘਿਓ ਦੀ ਜੋਤ ਜਗਦੀ ਹੈ ਉੱਥੇ ਹਾਜ਼ਰ ਨਾਜ਼ਰ ਰਹਿੰਦੇ ਹਨ। ਸਾਧ ਸੰਗਤ ਜੀ, ਹੋਰ ਵੀ ਜੋ ਸਾਡੇ ਕੰਮ ਅੜੇ ਹੁੰਦੇ ਹਨ, ਸਾਧ ਸੰਗਤ ਜੀ, ਸ਼ਹੀਦ ਸਿੰਘ ਉਹਨਾਂ ਨੂੰ ਵੀ ਸਿਰੇ ਚੜ੍ਹਾ ਦਿੰਦੇ ਹਨ। ਸਾਧ ਸੰਗਤ ਜੀ, ਦੇਸੀ ਘਿਓ ਦੀ ਜੋਤ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੋਲਿਊਸ਼ਨ ਵੀ ਨਹੀਂ ਹੁੰਦਾ।
ਸਾਧ ਸੰਗਤ ਜੀ, ਇਸ ਨਾਲ ਵਾਤਾਵਰਨ ਵਿੱਚ ਵੀ ਜਿਹੜੇ ਮਾੜੇ ਕੀਟਾਣੂ ਹੁੰਦੇ ਹਨ, ਉਹ ਵੀ ਮਰ ਜਾਂਦੇ ਹਨ। ਸਾਧ ਸੰਗਤ ਜੀ, ਜਿਸ ਘਰ ਵਿੱਚ ਸਵੇਰੇ ਸ਼ਾਮ ਦੇਸੀ ਘਿਓ ਦੀ ਜੋਤ ਜਗਦੀ ਹੈ, ਸਾਧ ਸੰਗਤ ਜੀ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਸਾਧ ਸੰਗਤ ਜੀ, ਪਰ ਜੇਕਰ ਕਿਸੇ ਘਰ ਵਿੱਚ ਕੋਈ ਨਸ਼ਾ ਕਰਦਾ ਹੈ, ਕੋਈ ਮਾਸ ਮੀਟ ਖਾਂਦਾ ਹੈ, ਉੱਥੇ ਸ਼ਹੀਦ ਸਿੰਘ ਨਹੀਂ ਆਉਂਦੇ। ਸਾਧ ਸੰਗਤ ਜੀ, ਫਿਰ ਭਾਵੇਂ ਉਹ ਲਗਾਤਾਰ ਚੌਵੀ ਘੰਟੇ ਜੋਤ ਜਗਦੀ ਰਹੇ। ਸਾਧ ਸੰਗਤ ਜੀ, ਜਿਸ ਘਰ ਵਿੱਚ ਅੰਮ੍ਰਿਤ ਛਕਿਆ ਹੁੰਦਾ ਹੈ, ਨਿਤਨੇਮ ਦਾ ਪਾਠ ਹੁੰਦਾ ਹੈ, ਮੂਲ ਮੰਤਰ ਦਾ ਜਾਪ ਹੁੰਦਾ ਹੈ, ਸਾਧ ਸੰਗਤ ਜੀ, ਉੱਥੇ ਜੋਤ ਜਗਾਉਣ ਨਾਲ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ। ਸਾਧ ਸੰਗਤ ਜੀ, ਤੇ ਕਿਰਪਾ ਕਰਦੇ ਹਨ। ਸਾਧ ਸੰਗਤ ਜੀ, ਗੁਰੂ ਸਾਹਿਬ ਦਾ ਸੱਚਖੰਡ ਵਿੱਚ ਵੀ ਵਿਰਾਜਮਾਨ ਰਹਿੰਦੇ ਹਨ। ਸਾਧ ਸੰਗਤ ਜੀ, ਗੁਰੂ ਸਾਹਿਬ ਸਿੱਖ ਸੰਗਤਾਂ ਦੇ ਕੰਮ ਸਿਰੇ ਚੜ੍ਹਾਉਣ ਲਈ ਸ਼ਹੀਦ ਸਿੰਘਾਂ ਨੂੰ ਜਾਂ ਦੇਵੀ ਦੇਵਤਿਆਂ ਨੂੰ ਹੀ ਭੇਜਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਕਹਿੰਦੇ ਹਨ ਕਿ ਜੋਤ ਜਗਾਉਣਾ ਘਰ ਦੇ ਵਿੱਚ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਰੋਜ਼ ਜੋਤ ਨਹੀਂ ਜਗਾ ਸਕਦੇ ਤਾਂ ਸਾਧ ਸੰਗਤ ਜੀ, ਇੱਕ ਐਤਵਾਰ ਦਾ ਦਿਨ ਹੁੰਦਾ ਹੈ ਜੋ ਸ਼ਹੀਦਾਂ ਸਿੰਘਾਂ ਦਾ ਹੁੰਦਾ ਹੈ। ਸਾਧ ਸੰਗਤ ਜੀ, ਤੁਸੀਂ ਉਸ ਦਿਨ ਦੇਸੀ ਘਿਓ ਦੀ ਜੋਤ ਜਗਾ ਸਕਦੇ ਹੋ। ਸਾਧ ਸੰਗਤ ਜੀ, ਇਸੇ ਕਰਕੇ ਕਿਸੇ ਦੇ ਪਿੱਛੇ ਨਾ ਲੱਗੋ। ਜੇ ਉਹਨਾਂ ਦੀ ਗੱਲ ਮੰਨੋਗੇ ਤਾਂ ਜ਼ਿੰਦਗੀ ਵਿੱਚ ਘਾਟਾ ਹੀ ਖਾਓਗੇ। ਸਾਧ ਸੰਗਤ ਜੀ, ਕਿਉਂਕਿ ਜਿਹੜਾ ਟਾਈਮ ਨਿਕਲ ਗਿਆ ਉਹ ਮੁੜ ਕੇ ਵਾਪਸ ਨਹੀਂ ਆਉਣਾ। ਸਾਧ ਸੰਗਤ ਜੀ, ਫਿਰ ਜਾ ਕੇ ਜੇ ਤੁਸੀਂ ਜੋਤ ਜਗਾਓਗੇ, ਫਿਰ ਵਾਹਿਗੁਰੂ ਜੀ ਦੀ ਕਿਰਪਾ ਇੰਨੀ ਹੋਵੇਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਇਸ ਕਰਕੇ ਮਹਾਂਪੁਰਸ਼ ਭਾਈ ਘਰ ਦੇ ਵਿੱਚ ਜੋਤ ਜਗਾਉਣ ਲਈ ਕਹਿੰਦੇ ਹਨ। ਸਾਧ ਸੰਗਤ ਜੀ, ਇੱਕ ਬਾਬਾ ਜੀ ਦਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਅਣਜਾਣ ਰੁੱਖ ਸਾਹਿਬ ਭਾਮੀਆਂ ਸਾਹਿਬ। ਸਾਧ ਸੰਗਤ ਜੀ, ਉੱਥੇ ਵੀ ਹਰ ਟਾਈਮ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੇ ਦਰ 'ਤੇ ਜੋਤ ਜਗਦੀ ਰਹਿੰਦੀ ਹੈ। ਸਾਧ ਸੰਗਤ ਜੀ, ਬਾਬਾ ਜੀ ਦਾ ਹੁਕਮ ਹੈ ਕਿ ਭਾਈ ਇੱਥੇ ਹਰ ਟਾਈਮ ਜੋਤ ਜਗਦੀ ਰਹੇਗੀ, ਚੌਵੀ ਘੰਟੇ ਦਿਨ ਦੇ ਜੋਤ ਜਗਦੀ ਰਹੇਗੀ। ਸਾਧ ਸੰਗਤ ਜੀ, ਜਿੱਥੇ ਜੋਤ ਜਗਦੀ ਹੈ ਉੱਥੇ ਹਰ ਟਾਈਮ ਹਾਜ਼ਰ ਨਾਜ਼ਰ ਸ਼ਹੀਦ ਸਿੰਘ ਰਹਿੰਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਵੀ ਭਲਾ ਹੋ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖ ਸਕੋ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।